ਓਏ ਆਹ ਵੇਖੋ ਜਾਂਦੀ ਚੰਡੋਲ ਤਾਂ ਨੂੰ, ਦੇਖਿਆ ਆਨੰਦ ਆ ਰਿਹਾ, ਪੂਰਾ ਐਨ ਸਿਰਾ ਹੋਇਆ ਪਿਆ। ਜੋ ਤਾਂ ਨੂੰ ਜਾਂਦੀ ਆ, ਉੱਤੇ ਮਨਪ੍ਰੀਤ ਬੈਠੀ ਆ, ਪਿੰਡ ਕੋਟ ਕਰੋੜ ਕਲਾਂ ਦੇ ਬੱਚੇ ਬੈਠੇ ਆ, ਪੂਰਾ ਐਨ ਸਿਰਾ ਹੋਇਆ ਪਿਆ ਜੀ। ਇਹ ਤਾਂ ਬੰਦ ਹੀ ਨਹੀਂ ਕਰਦੇ, ਸਾਨੂੰ ਘੱਟੋ ਘੱਟ ਹੋ ਗਏ ਪੰਜ ਮਿੰਟ ਬੈਠਿਆਂ ਨੂੰ। ਦੋ ਗੇੜੇ ਕਢਾਓ ਤੁਸੀਂ ਥੱਲੇ ਲੈ ਜਾਓ, ਇਹ ਮਾਂ ਦੇ ਪੁੱਤ ਬੰਦ ਕਰਨ ਤੇ ਨਹੀਂ ਆਉਂਦੇ। ਪੂਰਾ ਐਨ ਕਹਿੰਦੇ ਵੀ ਥੋੜੀ ਧੰਨ ਧੰਨ ਕਰਾਉਣੀ ਆ। ਐਡਾ ਲੰਮਾ ਹੂਟਾ ਦੀ ਜ਼ਿੰਦਗੀ 'ਚ ਅਸੀਂ ਪਹਿਲੀ ਵਾਰ ਵੇਖਿਆ ਵੀ ਐਡਾ ਲੰਮਾ ਹੂਟਾ ਸਾਨੂੰ ਦੇ ਰਹੇ ਆ ਇਹ ਮੇਲੇ ਦੇ ਵਿੱਚ। ਆਹ ਵੇਖੋ ਜੀ, ਮੇਲਾ ਮੇਲਾ ਹੋਈ ਪਈ ਆ। ਇਧਰ ਭੂਤ ਬੰਗਲਾ ਹੈ, ਉੱਤੇ ਬੈਠੇ ਅਸੀਂ, ਬਹੁਤ ਗੇੜੇ ਕੱਢਦੇ ਇਹਨਾਂ ਨੇ, ਪਰ ਗੇੜੇ ਇੰਨੇ ਕੱਢੇ ਆ ਵੀ ਨਜ਼ਾਰਾ ਆਇਆ ਪਿਆ ਜੀ। ਹੁਣ ਤਾਂ ਡਰ ਲੱਗਣਾ ਬੰਦ ਹੋ ਗਿਆ ਕਿਉਂਕਿ ਕਾਫੀ ਟਾਈਮ ਦੇ ਬੈਠੇ ਆ। ਪਿੰਡ ਦੇ ਬੱਚੇ ਨੂੰ ਅੱਜ ਲੈ ਕੇ ਆਏ ਇੱਥੇ, ਬਹੁਤ ਬਹੁਤ ਵਧੀਆ ਆਨੰਦ ਆ ਰਿਹਾ, ਬੱਚਿਆਂ ਨੂੰ ਵੀ ਆਨੰਦ ਆ ਰਿਹਾ ਜਿਹੜੇ ਉੱਤੇ ਬੈਠੇ ਆ। ਜਿਹੜੇ ਵਿਚਾਰੇ ਥੱਲੇ ਬੈਠੇ ਆ ਉਹ ਕਹਿਣਗੇ ਸਾਡੀ ਕਦੋਂ ਵਾਰੀ ਆਊਗੀ, ਪਰ ਪਤਾ ਨਹੀਂ ਕਦੋਂ ਵਾਰੀ ਆਉਣੀ ਹੈ। ਪਰ ਫਿਲਹਾਲ ਦੀ ਘੜੀ ਤਾਂ ਨਜ਼ਾਰੇ ਬਹੁਤ ਆ ਰਹੇ ਨੇ ਮੇਰੇ ਵੀਰੋ। ਵੀਡੀਓ ਨੂੰ ਲਾਈਕ ਕਰ ਦਿਓ ਜੀ। ਬਹੁਤ ਵਧੀਆ ਝੂਲੇ ਦਾ ਆਨੰਦ ਲਓ। ਫਰੀਦਕੋਟ ਦੇ ਵਿੱਚ ਚੱਲ ਰਹੇ ਆ, ਦੋ ਦਿਨ ਸਿਰਫ ਰਹਿ ਗਏ ਆ, ਆਪੋ ਆਪਣਾ ਆਨੰਦ ਲੈ ਲਓ ਜੀ ਜਿਹੜਾ ਜਿਹੜੇ ਰਹਿ ਗਿਆ। ਮੁੜ ਕੇ ਨਾ ਕਿਉਂ ਵੀ ਅਸੀਂ ਝੂਲੇ ਝੂਟਣ ਨਾਲੋਂ ਰਹਿ ਗਏ ਆ, ਇਸ ਕਰਕੇ। ਲਓ ਜੀ, ਹੁਣ ਮੇਰੇ ਹਿਸਾਬ ਨਾਲ ਬੰਦ। ਲਓ ਜੀ, ਆਹ ਵੇਖ ਲਓ ਚੰਡੋਲ, ਆਹ ਚੱਲੇ ਸਾਡੇ ਪਿੰਡ ਦੇ ਬੱਚੇ, ਲੈਣ ਬਣਾਈ ਸਾਰਿਆਂ ਨੇ। ਆਹ ਵੇਖੋ ਜਹਾਜ਼, ਇਹ ਆ ਜਹਾਜ਼ ਫਰੀਦਕੋਟ ਦਾ। ਉਹ ਲੱਗੀ ਚੰਡੋਲ ਟੇਢੀ ਚੱਲਦੀ ਜਿਹੜੀ। ਆਹ ਰਹੀ ਕਿਸ਼ਤੀ। ਸ਼ਾਮ ਦਾ ਵੇਲਾ, ਹੌਲੀ ਹੌਲੀ ਇੱਥੇ ਲੋਕਾਂ ਦਾ ਇਕੱਠ ਹੋਣਾ। ਤੇ ਵੇਖੋ ਲੋਕੀ ਇਧਰ ਘੋੜੇ ਲੱਗੇ ਆ। ਫਰੀਦਕੋਟ ਦਾ ਮੇਲਾ ਪੂਰਾ ਗਹਿ ਕੱਚ ਬਣ ਜਾਣੀ ਗੱਲ, ਪੂਰਾ ਬਹੁਤ ਵਧੀਆ ਮੇਲਾ ਬਣਨਾ। ਅਸੀਂ ਹੁਣ ਫਿਰ ਇਹਦੇ ਸੱਤਰ ਰੁਪਏ ਟਿਕਟ ਰੱਖੀ ਬੈਠੇ, ਟਿਕਟ ਬਹੁਤ ਮਹਿੰਗੀ ਕਰੀ ਬੈਠੇ ਆ। ਚਲੋ ਵੇਹਨੇ ਗੱਲ ਕਰਕੇ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਟ ਕਰੋੜ ਕਲਾਂ ਦੇ ਬੱਚੇ ਜਿਹੜੇ ਰੋਜ਼ ਗੁਰਬਾਣੀ ਸੰਥਿਆ ਕਰਨ ਵਾਸਤੇ ਆਉਂਦੇ ਆ, ਤੇ ਅੱਜ ਸਾਰੇ ਬੱਚੇ ਚੱਲੇ ਆ ਜ਼ਿਲ੍ਹਾ ਫਰੀਦਕੋਟ ਬਾਬਾ ਫਰੀਦ ਜੀ ਦੀ ਪਾਵਨ ਧਰਤੀ ਤੇ, ਜੋ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਉੱਥੇ ਮੇਲਾ ਹੋ ਰਿਹਾ। ਅਸੀਂ ਅੱਜ ਮੇਲਾ ਵੇਖਣ ਵਾਸਤੇ ਚੱਲੇ ਆਂ। ਉੱਥੇ ਜੋ ਦਾਣਾ ਮੰਡੀ ਦੇ ਵਿੱਚ ਉੱਥੇ ਮੇਲਾ ਲੱਗਿਆ, ਝੂਲੇ ਲੱਗੇ, ਬੱਚਿਆਂ ਨੂੰ ਕਾਫੀ ਚਾਅ ਹੁੰਦਾ ਝੂਲਿਆਂ ਤੇ ਝੂਲਣ ਦਾ। ਬਾਕੀ ਸਾਰਾ ਮੇਲਾ ਤਾਂ ਅਸੀਂ ਵੇਖ ਹੀ ਲਿਆ ਤੇ ਹੁਣ ਸਮਾਂ ਜਿਹੜਾ ਕਾਫੀ ਹੋ ਚੁੱਕਿਆ। ਬੱਚਿਆਂ ਨੂੰ ਚਾਅ ਹੁੰਦਾ ਝੂਲਿਆਂ ਤੇ ਝੂਲਣ ਦਾ, ਤੇ ਨਿੱਕੇ ਨਿੱਕੇ ਬੱਚੇ, ਸਕੂਲਾਂ ਵਾਲੇ ਬੱਚੇ ਖੜ੍ਹੇ ਆ, ਤੇ ਬਸ ਸਾਡੀ ਵੈਨ ਆਉਣ ਵਾਲੀ ਆ ਤੇ ਅਸੀਂ ਫਿਰ ਵੈਨ ਵਿੱਚ ਬਹਿ ਕੇ ਤੁਹਾਨੂੰ ਉੱਥੇ ਜਾ ਕੇ ਫਰੀਦਕੋਟ ਮਿਲਦੇ ਆ ਜੀ। ਸਾਰਿਆਂ ਨੇ ਸਾਡੀ ਵੀਡੀਓ ਨੂੰ ਅੰਤ ਤੱਕ ਵੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਸੰਗਤ, ਜ਼ਿਲ੍ਹਾ ਫਰੀਦਕੋਟ ਦਾਣਾ ਮੰਡੀ ਦੇ ਵਿੱਚ ਬਾਬਾ ਫਰੀਦ ਜੀ ਦਾ ਮੇਲਾ ਲੱਗਾ ਤੇ ਅੱਜ ਸਾਡੇ ਬੱਚੇ ਇੱਥੇ ਪਹੁੰਚੇ ਆ ਘੁੰਮਣ ਫਿਰਨ ਵਾਸਤੇ। ਆਹ ਵੇਖੋ ਮਗਰ ਆਉਂਦੀਆਂ ਨਿੱਕੇ ਨਿੱਕੇ ਬੱਚੇ, ਇਹਨਾਂ ਨੂੰ ਵਿਖਾਉਂਦੇ ਆ ਮੇਲਾ। ਅੱਗੇ ਚੰਡੋਲਾਂ ਲੱਗੀਆਂ, ਕਿਸ਼ਤੀਆਂ ਲੱਗੀਆਂ, ਸਾਰਾ ਕੁਝ ਵੇਖਣਗੇ। ਤੇ ਆ ਜਾਓ ਤੁਹਾਨੂੰ ਵਿਖਾਉਂਦੇ ਆ ਮੇਲਾ ਫਰੀਦਕੋਟ ਦਾ। ਆਹ ਕਿਵੇਂ ਗੱਡੀਆਂ ਚੜ੍ਹਦੀਆਂ ਆਉਂਦੀਆਂ ਟਵੰਟੀ। ਹਾਂਜੀ, ਆ ਪਿੰਡ ਕੋਟ ਕਰੋੜ ਕਲਾਂ ਦੇ ਬੱਚੇ ਆ ਗਏ ਆ ਫਰੀਦਕੋਟ ਮੇਲੇ 'ਚ ਘੁੰਮਣ। ਆ ਪਹਿਲਾਂ ਕੀ ਲਿਖਿਆ? ਫੂਡ ਕੋਰਟ। ਖਾਣਾ ਪੀਣਾ ਅਸੀਂ ਕੁਛ ਨਹੀਂ, ਅਸੀਂ ਤਾਂ ਬਈ ਘੁੰਮਣ ਫਿਰਨ ਆਏ ਆ, ਝੂਲੇ ਲੈਣ ਵਾਸਤੇ ਆਏ ਆ। ਵੇਖੋ ਜੀ ਇੱਧਰ Haryana S P I Maharashtra food, ਲੋਕ ਤਰ੍ਹਾਂ ਤਰ੍ਹਾਂ ਦੇ ਫੂਡ ਇੱਥੇ ਬਣੇ ਆ ਤੇ ਬੱਚੇ ਅੱਜ ਮੇਲਾ ਵੇਖਣ ਵਾਸਤੇ ਆਏ ਆ ਫਰੀਦਕੋਟ ਬਾਬਾ ਫਰੀਦ ਜੀ ਦੀ ਪਾਵਨ ਧਰਤੀ ਤੇ। ਤੇ ਉਹ ਲੱਗੀਆਂ ਚੰਡੋਲਾਂ, ਵਾਰੀ ਵਾਰੀ ਸਾਰਿਆਂ ਦੇ ਝੂਲੇ ਲੈਨੇ ਆ। ਤੇ ਆਹ ਵੇਖੋ ਆ ਚੱਲੇ ਬੱਚੇ, ਨੰਗੋ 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 ਨੰਗੋ। ਆ ਚੱਲਿਆ ਸਤਨਾਮ, ਇਹ ਮੁੰਡਾ ਬਹੁਤ ਖਿਡਾਰੀ ਐ, ਇਹ ਝੂਲਾ ਲਊਗਾ ਅੱਜ, ਝੂਲਾ ਝੂਲੂਗਾ। ਨਾਲ ਇਹਦੇ ਕਿਹੜਾ ਹੈ ਵਿਣੇ ਐ। ਆ ਗਏ ਕੋਟ ਕਰੋੜ ਕਲਾਂ ਦੇ, ਹੁਣ ਇੱਥੇ ਪੂਰੇ ਇੰਜੋਏ ਕਰਨਾ ਇਹਨਾਂ ਬੱਚਿਆਂ ਨੇ। ਲਓ ਜੀ ਆਹ ਵੇਖ ਲਓ ਚੰਡੋਲ, ਆਹ ਚੱਲੇ ਸਾਡੇ ਪਿੰਡ ਦੇ ਬੱਚੇ, ਲਾਈਨ ਬਣਾਈ ਸਾਰਿਆਂ ਨੇ। ਆਹ ਵੇਖੋ ਜਹਾਜ਼, ਇਹ ਆ ਜਹਾਜ਼ ਫਰੀਦਕੋਟ ਦਾ। ਉਹ ਲੱਗੀ ਚੰਡੋਲ ਟੇਢੀ ਚੱਲਦੀ ਜਿਹੜੀ। ਆਹ ਰਹੀ ਕਿਸ਼ਤੀ। ਸ਼ਾਮ ਦਾ ਵੇਲਾ, ਹੌਲੀ ਹੌਲੀ ਇੱਥੇ ਲੋਕਾਂ ਦਾ ਇਕੱਠ ਹੋਣਾ। ਤੇ ਵੇਖੋ ਲੋਕੀ ਇਧਰ ਘੋੜੇ ਲੱਗੇ ਆ। ਫਰੀਦਕੋਟ ਦਾ ਮੇਲਾ ਪੂਰਾ ਗਹਿ ਕੱਚ ਬਣ ਜਾਣੀ ਗੱਲ, ਪੂਰਾ ਬਹੁਤ ਵਧੀਆ ਮੇਲਾ ਬਣਨਾ। ਤੇ ਅਸੀਂ ਹੁਣ ਫਿਰ ਇਹਦੇ ਸੱਤਰ ਰੁਪਈਏ ਟਿਕਟ ਰੱਖੀ ਬੈਠੇ, ਟਿਕਟ ਬਹੁਤ ਮਹਿੰਗੀ ਕਰੀ ਬੈਠੇ ਆ। ਚਲੋ ਵੇਹਨੇ ਗੱਲ ਕਰਕੇ ਕੀ ਬਣਦਾ। ਉਹ ਜੀ ਕਿਸ਼ਤੀ ਜਾਂਦੀ ਤੇ ਦੋ ਬੁੜੀਆਂ ਬੈਠੀਆਂ, ਇਹਨਾਂ ਨੂੰ ਮੌਤ ਨਹੀਂ ਪਿਆਰੀ। ਇੱਧਰ ਵੇਖੋ ਚੰਡੋਲ ਕਿਵੇਂ ਚੱਲਦੀ ਆ, ਆ ਹੁੰਦੀ ਆ ਨਜ਼ਾਰੇ ਲੈ ਲੈ ਬਈ ਲੈ। ਉਹ ਵੱਡੀ ਚੰਡੋਲ ਚੱਲ ਰਹੀ ਆ। ਆ ਬੱਚੇ ਤੇ ਖੜੇ ਹੁਣ ਅਸੀਂ ਵਿਹਣੇ ਆ, ਇੱਧਰ ਇੱਧਰ ਬਹਿਣ ਦਾ ਇਰਾਦਾ ਸਾਡਾ ਤਾਂ ਬਣਦਾ। ਬਹੁਤ ਵੈਸੇ ਵਧੀਆ ਜੀ, ਨਜ਼ਾਰੇ ਆ ਰਹੇ ਆ। ਲਓ ਜੀ ਬਹਿ ਗਏ ਚੰਡੋਲ ਦੇ ਉੱਤੇ ਸਾਡੇ ਪਿੰਡ ਦੇ ਬੱਚੇ, ਲੈਣਗੇ ਨਜ਼ਾਰੇ। ਹੁਣ ਸਿੱਧਾ ਥੱਲੇ ਜਾਣੀ ਹੈ ਟ੍ਰੇਨ। ਫਰੀਦਕੋਟ ਦਾ ਮੇਲਾ ਪੂਰਾ ਆਨੰਦ ਆ ਰਿਹਾ। ਬੱਚੇ ਬਹਿ ਗਏ ਇਹਦੇ ਉੱਤੇ ਹੁਣ ਤੇ ਲੈਣਗੇ ਹੂਟੇ। ਉਹ ਵੇਖੋ ਵਿੱਚ ਓਏ ਆਹ ਵੇਖੋ ਜਾਂਦੀ ਚੰਡੋਲ ਤਾਂ ਨੂੰ, ਦੇਖਿਆ ਆਨੰਦ ਆ ਰਿਹਾ, ਪੂਰਾ ਐਨ ਸਿਰਾ ਹੋਇਆ ਪਿਆ। ਜੋ ਤਾਂ ਨੂੰ ਜਾਂਦੀ ਨਾ ਉੱਤੇ ਮਨਪ੍ਰੀਤ ਬੈਠੀ ਆ, ਪਿੰਡ ਕੋਟ ਕਰੋੜ ਕਲਾਂ ਦੇ ਬੱਚੇ ਬੈਠੇ ਆ, ਪੂਰਾ ਐਨ ਸਿਰਾ ਹੋਇਆ ਪਿਆ ਜੀ। ਇਹ ਤਾਂ ਬੰਦ ਹੀ ਨਹੀਂ ਕਰਦੇ, ਸਾਨੂੰ ਘੱਟੋ ਘੱਟ ਹੋ ਗਏ ਪੰਜ ਮਿੰਟ ਬੈਠਿਆਂ ਨੂੰ। ਦੋ ਗੇੜੇ ਕਢਾਓ ਤੁਸੀਂ ਥੱਲੇ ਲੈ ਜਾਓ, ਇਹ ਮਾਂ ਦੇ ਪੁੱਤ ਬੰਦ ਕਰਨ ਤੇ ਨਹੀਂ ਆਉਂਦੇ। ਪੂਰਾ ਐਨ ਕਹਿੰਦੇ ਵੀ ਥੋੜੀ ਧੰਨ ਧੰਨ ਕਰਾਉਣੀ ਐ। ਐਡਾ ਲੰਮਾ ਹੂਟਾ ਦੀ ਜ਼ਿੰਦਗੀ 'ਚ ਅਸੀਂ ਪਹਿਲੀ ਵਾਰ ਵੇਖਿਆ ਵੀ ਐਡਾ ਲੰਮਾ ਹੂਟਾ ਸਾਨੂੰ ਦੇ ਰਹੇ ਆ ਇਹ ਮੇਲੇ ਦੇ ਵਿੱਚ। ਆਹ ਵੇਖੋ ਜੀ ਮੇਲਾ ਮੇਲਾ ਹੋਈ ਪਈ ਆ।
ਇੱਧਰ ਭੂਤ ਬੰਗਲਾ ਹੈ, ਉੱਤੇ ਬੈਠੇ ਅਸੀਂ। ਬਹੁਤ ਗੇੜੇ ਕੱਢਦੇ ਇਹਨਾਂ ਨੇ, ਪਰ ਗੇੜੇ ਇੰਨੇ ਕੱਢੇ ਆ ਵੀ ਨਜ਼ਾਰਾ ਆਇਆ ਪਿਆ ਜੀ। ਹੁਣ ਤਾਂ ਡਰ ਲੱਗਣਾ ਬੰਦ ਹੋ ਗਿਆ, ਕਿਉਂਕਿ ਕਾਫੀ ਟਾਈਮ ਦੇ ਬੈਠੇ ਆ। ਪਿੰਡ ਦੇ ਬੱਚੇ ਇਹਨਾਂ 'ਚ ਲੈ ਕੇ ਆਏ ਇੱਥੇ, ਬਹੁਤ ਬਹੁਤ ਵਧੀਆ ਆਨੰਦ ਆ ਰਿਹਾ, ਬੱਚਿਆਂ ਨੂੰ ਵੀ ਆਨੰਦ ਆ ਰਿਹਾ। ਜਿਹੜੇ ਉੱਤੇ ਬੈਠੇ ਆ, ਜਿਹੜੇ ਵਿਚਾਰੇ ਥੱਲੇ ਬੈਠੇ ਆ, ਉਹ ਕਹਿਣਗੇ ਸਾਡੀ ਕਦੋਂ ਵਾਰੀ ਆਊਗੀ, ਪਰ ਪਤਾ ਨਹੀਂ ਕਦੋਂ ਵਾਰੀ ਆਉਣੀ ਹੈ। ਪਰ ਫਿਲਹਾਲ ਦੀ ਘੜੀ ਤਾਂ ਨਜ਼ਾਰੇ ਬਹੁਤ ਆ ਰਹੇ ਨੇ। ਵੀਰੇ ਵੀਰੋ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਬਹੁਤ ਵਧੀਆ ਝੂਲੇ ਦਾ ਆਨੰਦ ਲਓ। ਫਰੀਦਕੋਟ ਦੇ ਵਿੱਚ ਦੱਸਦੇ ਆ, ਦੋ ਦਿਨ ਸਿਰਫ ਰਹਿ ਗਏ ਆ, ਆਪੋ ਆਪਣਾ ਆਨੰਦ ਲੈ ਲਓ ਜੀ ਜਿਹੜਾ ਜਿਹੜੇ ਰਹਿ ਗਿਆ। ਮੁੜ ਕੇ ਨਾ ਕਿਉਂ ਵੀ ਅਸੀਂ ਝੂਲੇ ਝੂਟਣ ਤੋਂ ਰਹਿ ਗਏ ਆ, ਇਸ ਕਰਕੇ। ਲਓ ਜੀ, ਹੁਣ ਮੇਰੇ ਹਿਸਾਬ ਨਾਲ ਬੰਦ। ਲਓ ਜੀ, ਉਹ ਸਾਡੇ ਪਿੰਡ ਦੀ ਨਿੱਕੀ ਜਿਹੀ ਬੱਚੀ ਰੇਲ ਗੱਡੀ 'ਚ ਬਹਿ ਗਈ ਆ। ਉਹ ਕਹਿੰਦੀ ਮੈਂ ਇਕੱਲੀ ਨੇ ਹੂਟਾ ਲੈਣਾ, ਕਿਉਂਕਿ ਬਾਕੀ ਜਣੇ ਹੱਥ ਕਰ ਆਏ, ਹੱਥ ਕਰ। ਹਾਂ, ਉਹ ਬੈਠੀ ਕੁੜੀ, ਇਹ ਲਊਗੀ ਹੂਟੇ ਆ। ਬਾਕੀ ਬੱਚੇ ਉਹ ਹੂਟਾ ਲੈ ਆਏ ਉਹਦੇ ਵਿੱਚ ਚੰਡੋਲ ਤੇ, ਇੱਧਰ ਖੜੇ ਆ। ਹੁਣ ਉਧਰ ਆਉਣੇ ਜਦੋਂ ਚੱਲ ਪਈ ਫਿਰ ਤੈਨੂੰ ਵਿਖਾਉਂਦੇ ਸਾਰਾ ਵਿਊ। ਇੱਧਰ ਵੀ ਸਾਰਾ ਪੂਰਾ ਰਹੀ ਭਖਿਆ ਪਿਆ ਅੱਜ ਦਾ, ਪੂਰਾ ਆਨੰਦ ਆ ਰਿਹਾ। ਨਾਲੇ ਰਸ਼ ਵੀ ਬਾਹਲਾ ਜ਼ਿਆਦਾ ਹੈ ਨਹੀਂਗਾ, ਧੱਕ ਮਧੂਕੀ ਵੀ ਹੈ ਨਹੀਂਗੀ। ਬਹੁਤ ਵਧੀਆ ਨਜ਼ਾਰਾ ਆ ਰਿਹਾ। ਆਪਾਂ ਕਰਨਗੇ ਸ਼ੁਰੂ ਜਦੋਂ ਸਾਰੀ ਭਰ ਗਈ। ਲਓ ਜੀ, ਉਹ ਨਿੱਕੀ ਜਿਹੀ ਕੁੜੀ ਆਊਗੀ ਹੁਣ, ਇੱਧਰ ਦੀ ਲੰਘੂਗੀ। ਏ ਓ ਜਾਂਦੀ। ਲਓ ਜੀ, ਆ ਬਹਿ ਗਏ ਉੱਤੇ। ਆਓ ਬੈਠੇ ਪਿੰਡ ਦੇ ਸਾਡੇ ਬੱਚੇ, ਦੋ ਤੇ ਦੋ ਚਾਰ ਤੇ ਦੋ ਅਸੀਂ ਛੇ, ਛੇ ਜਾਣੇ ਬੈਠੇ ਆ। ਬਾਕੀ ਨੇ ਉੱਧਰ ਬੈਠੇ ਆ। ਇਹ ਤੇ ਪੂਰਾ ਆਨੰਦ ਲੈਣਗੇ ਹੁਣ ਬਹਿ ਕੇ ਝੂਲੇ ਦਾ। ਚੰਡੋਲ ਚੱਲੀ ਜਾਂਦੀ ਆ, ਪੂਰਾ ਆਨੰਦ ਆ ਰਿਹਾ ਇਹਨਾਂ ਨੂੰ। ਲਓ ਜੀ, ਆ ਫਿਰ ਨਿੱਕੀ ਜਿਹੀ ਕੁੜੀ ਪਿੰਡ ਕੋਟ ਕਰੋੜ ਕਲਾਂ ਦੀ। ਇਹ ਵਿਚਾਰੀ ਡਰਦੀ ਸੀ ਨਿੱਕੀ ਜੀ, ਪਰ ਫਿਰ ਵੀ ਆਪਾਂ ਇਹਨੂੰ ਇੱਥੇ ਬਹਾਤਾ। ਵੇਖੋ ਹੁਣ ਪੂਰਾ ਵਧੀਆ ਬੱਚਿਆਂ ਵਾਸਤੇ ਵਧੀਆ ਕੰਮ ਆ ਇਹ। ਜਿਹੜੇ ਨਿੱਕੇ ਨਿੱਕੇ ਬੱਚੇ ਇਹ ਤੇ ਬਹਿ ਸਕਦੇ ਆ ਹਨਾ, ਜਿਹੜੇ ਵੱਡੇ ਝੂਲੇ ਆ ਫਿਰ ਉਧਰ ਵੀ ਬਹਿ ਸਕਦੇ ਆ। ਲਓ ਜੀ, ਆਹ ਵੇਖੋ, ਦਸਾਂ ਦੇ ਵਿੱਚ ਦੋ ਗੋਲੇ ਮਿਲਦੇ ਆ।
ਬਾਬਾ ਜੀ, ਅਸੀਂ ਵੀ ਪਾ ਲਈਏ। ਬਾਬਾ ਜੀ, ਅਸੀਂ ਵੀ। ਬਾਬਾ ਜੀ, ਬਾਬਾ ਜੀ ਨੇ ਚੱਕ ਲਿਆ। ਜੋ ਤੂੰ ਪਾ ਲੂੰਗੀ ਤਾਂ ਪਾ ਦੇ। ਵੀਹਾਂ ਦੇ ਕਿੰਨੇ ਮਿਲੂਗੇ? ਵੀਹਾਂ ਦੇ ਕਿੰਨੇ ਮਿਲੂ ਭਾਈ? ਅੰਕਲ ਜੀ, ਮੈਂ ਲੈਣਾ। ਅੰਕਲ ਜੀ, ਇਹਨੇ ਲੈਣੇ ਆ। ਅੰਕਲ ਜੀ।
ਰੁਪਈਆ ਸੇਲ, ਵੀਹ ਰੁਪਈਆ ਸੇਲ, ਵੀਹ ਰੁਪਈਆ ਸੇਲ। ਆਹ ਵੇਖੋ ਜੀ, ਪਿੰਡ ਦੀਆਂ ਕੁੜੀਆਂ ਨਿੱਕੀਆਂ ਨਿੱਕੀਆਂ ਹੁਣ ਵੀਹਾਂ ਵੀਹਾਂ ਸੇਲ ਤੇ ਸਮਾਨ ਲੈ ਰਹੀਆਂ। ਇਹਨਾਂ ਨੇ ਪਤਾ ਨਹੀਂ ਕੀ ਕੀ ਲੈਣਾ। ਆਹ ਖੜੇ ਆਪਣੇ ਤੇਰੇ ਮੁੰਡੇ, ਪੂਰਾ ਮੇਲੇ ਦਾ ਆਨੰਦ ਮਾਣ ਰਹੇ ਆ। ਪੂਰਾ ਗਹਿ ਕੱਚ ਮਾਹੌਲ ਹੋਇਆ ਪਿਆ, ਪੂਰਾ ਸਿਰਾ ਲੱਗਾ ਪਿਆ ਮੇਲੇ ਦੇ ਵਿੱਚ।
ਲਓ ਜੀ ਦੋਸਤੋ, ਰਾਤ ਦਾ ਮਾਹੌਲ ਵੇਖੋ, ਲਾਈਟਾਂ ਜਗ ਰਹੀਆਂ, ਮਹਿਲ- ਮੇਲਾ ਫਰੀਦਕੋਟ ਦਾ। ਕਿੱਡੇ ਸੋਹਣੇ ਗੁਬਾਰੇ ਤੇ ਆਹ ਖੜੇ ਆਪਣੇ ਪਿੰਡ ਦੇ ਬੱਚੇ, ਪੂਰੇ ਖੁਸ਼ ਐ। ਸਮਾਨ ਇਹਨਾਂ ਨੇ ਬਹੁਤ ਲੈ ਲਿਆ, ਝੂਲੇ ਵੀ ਝੂਟ ਲਏ ਆ ਤੇ ਸਮਾਨ ਖਾਣ ਪੀਣ ਨੂੰ ਵੀ ਲੈ ਲਿਆ, ਖੇਡਣ ਖਿਡਾਉਣ ਵਾਲਾ ਸਮਾਨ ਵੀ ਸਾਰਿਆਂ ਨੇ ਲੈ ਲਿਆ। ਪੂਰਾ ਇੰਜੋਏ ਕੀਤਾ ਜੀ ਸਾਰਾ ਮੇਲਾ ਫਰੀਦਕੋਟ ਦਾ। ਤੇ ਹੁਣ ਅਸੀਂ ਚੱਲੇ ਹਾਂ ਵਾਪਸ ਪਿੰਡ ਨੂੰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਬਈ ਜਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਚੈਨਲ ਨੂੰ। ਬਹੁਤ ਵਧੀਆ ਮੇਲਾ ਜੀ। ਇਹ ਦੋ ਦਿਨ ਰਹਿ ਗਏ ਸਿਰਫ, ਅੱਜ ਸਤਾਈ ਤਰੀਕ ਹੋ ਗਈ ਹੈ, ਅਠਾਈ ਤੇ ਉਨੱਤੀ, ਬਸ ਉਨੱਤੀ ਤਰੀਕ ਨੂੰ ਮੇਲਾ ਖਤਮ ਹੋ ਜਾਣਾ। ਉਸ ਤੋਂ ਪਹਿਲਾਂ ਪਹਿਲਾਂ ਆਪੋ ਆਪ ਆਣਾ ਕੇ ਮੇਲਾ ਵੇਖਣ ਦੀ ਕਿਰਪਾਲਤਾ ਕਰੋ ਜੀ। ਆਹ ਚੱਲੇ ਜੀ ਆਪਣੇ ਪਿੰਡ ਦੇ ਬੱਚੇ, ਹੁਣ ਚੱਲੀਏ ਵਾਪਸੀ ਪਿੰਡ ਦੀ। ਸਭ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਮੇਲੇ ਦੀ ਸਮਾਪਤੀ ਤੋਂ ਬਾਅਦ ਅਸੀਂ ਹੁਣ ਚੱਲੇ ਹਾਂ ਪਿੰਡ ਨੂੰ ਵਾਪਸੀ। ਆ ਬਾਹਰ ਜਾਂਦਾ ਗੇਟ, ਆ ਆਉਂਦੇ ਮਗਰ ਬੱਚੇ।
ਆ ਮਾਸੀ ਵਾਲੀ ਦੀ ਬਣਾ ਲਾ।
ਪੂਰਾ ਐਨ ਗਹਿ ਗੱਚ ਮਾਹੌਲ ਹੋਇਆ ਪਿਆ, ਖਾਣ ਪੀਣ ਖੁੱਲਾ।
ਮਾਸੀ ਵਾਲੀ ਮਾਸੀ ਵਾਲੀ ਦੀ ਬਣਾ ਲਾ ਫੋਟੋ।